ਇੱਧਰ ਬੰਦੇ ਨੇ ਕੱਦੂ ਕਰ ਵੀ ਦਿਆ। ਲਾਣੇਦਾਰ ਕਰ ਸਿਰੇ ਉੱਚੇ ਕਰ ਦਿਏ, ਕਹਿ ਰਿਹਾ ਕਿਆ ਦਿਮਾਗ में फर्क आ गया। वो देख, दोबारा जा रहा है मारने। लो भाई, ये हो गया, सारा काम तमाम हो गया। ये चादर पा दी ऊपर, पूरा स्टार्टर अपना। ਵਿੱਚ वही कसियां ले ली गब्बू ने दो। ये पीछे से बढ़ दिया ना इनके।
ਲੋਡ ਨਹੀਂ ਹੈ।
ਲੋਡ ਨਹੀਂ ਹੈ। ਚੱਲ ਰੱਖ ਦੇ ਜੇ ਨਹੀਂ ਲੋੜ ਹੈ। ਹੂੰ ਕਰ ਲਈ ਸ਼ਾਪਿੰਗ। ਕੈਂਟਾ ਵੀ ਲਾ, ਦੂਸਰੇ ਦੂਸਰੇ ਬ੍ਰਾਂਡ ਆ ਬਾਈ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਾਂ ਬਾਈ ਤਾਂ ਸਾਰੇ ਹੋਵੋਗੇ ਵਧੀਆ, ਆਲ ਗੁੱਡ, ਆਪਾਂ ਵੀ ਵਧੀਆ ਬਾਈ। ਬਾਕੀ ਮਿੱਤਰੋ, ਰਾਤ ਬਰਸਾਤ ਹੋਈ ਦੀ, ਆਪਾਂ ਨੇ ਵੀ ਬਾਈ ਪਾਣੀ ਪੂਣੀ ਛੋੜ ਦਿਆ। ਆਪਾਂ ਨੂੰ ਵੀ ਬੰਦੇ ਮਿਲ ਗਏ ਬਾਈ ਰਾਤ। ਆਪਣੇ ਜਿਹੜੇ ਉਰਾ ਬੰਦੇ ਲੱਗ ਰਹੇ ਤੇ ਉਹ ਤੋਂ ਹਲੇ ਪੰਜ ਛੇ ਦਿਨ ਕਹਿੰਦੇ, ਬਟ ਰਾਤ ਬੰਦੇ ਮਿਲੇ ਆ, ਉਹ ਨਾ ਪਰਸੋਂ ਆਏ ਥੇ। ਉਹ ਕਹਿ ਰਿਹਾ ਹਮ ਵਿਹਲੇ ਆ, ਕਹਿ ਰਿਹਾ ਪਾਣੀ ਛੋੜ ਦੋ ਸਰਦਾਰ ਜੀ, ਹਮ ਲਗਾ ਦੇਂਗੇ ਜੀਰੀ। ਮਾ ਠੀਕ ਆ ਬਾਈ, ਲਾ ਦੋ, ਅੱਛੀ ਬਾਤ ਆ। ਤਾਂ ਜੀ ਪਾਣੀ ਛੋੜ ਦਿਏ ਤਾਂ ਲਾਈਟ ਲੂਟ ਆਵਾਗੀ। ਬਾਕੀ ਬਰਸਾਤ ਕਾ ਹੋ ਰਿਹਾ ਪਾਣੀ ਤੋਂ ਲਾਈਟ ਕੀ ਥੋੜੀ ਜਿਹੀ ਜ਼ਰੂਰਤ ਆ ਵੀ ਦੋ ਦੋ ਘੰਟੇ ਵੀ ਚੱਲ ਗਈ ਨਾ ਕਿੱਲੇ ਮਾ, ਤਾਂ ਵੀ ਆਪਣਾ ਅਹ, ਖੇਤ ਕੱਦੂ ਜੋਗਾ ਹੋ ਜਾਏਗਾ। ਕਿਉਂਕਿ ਇਸ ਤਰ੍ਹਾਂ ਨਾ ਲਾਈਨਾਂ ਲਾਈਨਾਂ ਸੀ ਭਰ ਰੱਖੀਆਂ ਪਾਣੀ ਨੇ ਨਾ, ਬਸ ਥੋੜਾ ਥੋੜਾ ਚੱਲੇਂਗੇ। ਰਸਿਆ ਹੈ ਉਹ ਪਾਣੀ, ਬਸ ਆਪਾਂ ਨੇ ਊਂ ਖੜਾਉਣਾ ਬਸ ਕੱਦੂ ਜੋਗਾ ਨਾ, ਕੱਦੂ ਕਰਨ ਜੋਗਾ। ਤੁਹਾਨੂੰ ਪਤਾ ਇਤਨੇ ਫਿਰ ਕੱਦੂ ਚੱਲਦਾ ਨਹੀਂ ਹੈ। ਬਾਕੀ ਮਿੱਤਰੋ, ਰਾਤ ਨਾ ਇੱਕ ਕੰਮ ਗੜਬੜ ਹੋ ਗਿਆ ਬਾਈ। ਆਪਣਾ ਜਿਹੜਾ Moter ਵਾਲਾ ਕੋਠਾ ਦਾ, ਉਹ ਕੋਠਾ ਕੀ ਛੱਤ ਗਿਰ ਗਈ ਬਾਈ। ਕੋਠੇ की छत गिर गई, मतलब उसके ना यार मैं ते क्या नाम लेकर उसका, ਬਾਲੇ ਹੋ ਗਏ ਬੋਦੇ, ਮਿੱਟੀ ਕਾਰਨ ਲਾ ਲਓ ਜਾਂ ਕਿਸ ਤਰ੍ਹਾਂ ਲਾ ਲਓ, ਬਾਲੇ ਹੋ ਗਏ ਬੋਦੇ, ਤਾਂ ਉਹ ਬਾਲੇ ਟੁੱਟ ਗਏ ਯਾਰ। ਉਹ ਪੰਜ ਛੇ ਬਾਲੇ ਟੁੱਟਣੇ ਕਰਕੇ ਨਾ ਯਾਰ, ਉਹ ਇੱਕ ਤਾਂ ਗੱਬੇ ਦੇ ਇੱਕ ਸਟਾਰਟਰ ਕੇ ਲਾਗਦੇ ਯਾਰ ਗਿਰ ਗਏ। ਉਹ ਡੈਡੀ ਕਹਿ ਰਿਹਾ ਵੀ ਚੱਲ ਛੱਤ ਛੁੱਤ ਬਦਲਣੇ ਦਾ ਤਾਂ ਟਾਈਮ ਹੈ ਨਹੀਂ, ਵੀ ਤੁਹਾਨੂੰ ਬਾਅਦ ਚਾਦਰਾਂ ਪਾ ਲੈ, ਵੀ ਚਾਦਰਾਂ ਆਪਣੇ ਠੀਕ ਰਹਾਂਗੀ। ਮਾਂ ਠੀਕ ਹੈ ਜੀ ਚਲੋ। तो ये भाई ਗੱਡੀ ਲੈ ਕੇ ਰਾਜਪੁਰਾ ਜਾ ਕੇ ਆਊਂ, ਰਾਜਪੁਰੇ ਦੇ ਨਾ ਚਾਦਰਾਂ ਲੈ ਕੇ ਆਉਣੀਆਂ, ਚਾਦਰਾਂ ਲੈ ਕੇ ਆਊਂਗਾ ਬਾਈ। ਇੱਕ ਕਸੀ ਨਹੀਂ ਹੈ ਤੀ, ਡੈਡੀ ਕਹਿ ਰਿਹਾ ਰਾਜਪੁਰਾ ਜਾ ਰਿਹਾ ਕਸੀ ਲੈ ਕੇ ਆਏ। ਮਾਂ ਚੱਲ ਕੋਈ ਨਾ ਕਸੀ ਲੈ ਆਵਾਂਗੇ। ਬਾਕੀ ਇੱਧਰ ਅਮਨ ਕੀ ਲਾਣ ਲੱਗ ਰਹੇ ਜੀਰੀ, ਇੱਧਰ ਅਮਨ ਵੀ ਪਾ ਰਿਹਾ ਪਾਣੀ ਪੂਰਾ। ਮੈਂ ਚੱਲ ਚਾਦਰਾਂ ਲੈ ਕੇ ਆਵਾਂ, ਗੈਲੋ ਕਸੀ ਲੈ ਆਵਾਂਗੇ। ਚਾਦਰਾਂ ਦੇਖਾਂਗੇ ਕੈਸੀ ਮਿਲਾਂਗੇ ਕੈਸੀ ਨਹੀਂ। ਨਹੀਂ ਉਹ ਨਾ ਪਤਾ ਕਿਆ ਹੋਇਆ, ਜਦ ਨਾ ਮਾਰ ਪਾ ਬਾਲੇ ਮੈਨੂੰ ਪੁਰਾਣੇ ਮਿਲ ਗਏ ਤੇ ਵਧੀਆ ਕਹੀਂ ਦੇ, ਉਹ ਜਦ ਪਾ ਦੀ ਉਹ ਸਾਲੇ ਪਤਾ ਨਹੀਂ ਕਿਆ ਚੱਕਰ ਹੋਇਆ ਗਲ ਗਏ। ਕੋਈ ਬਾਈ ਦਸ ਸਾਲ ਹੋ ਗਏ ਮੈਨੂੰ ਲੱਗਾ ਛੱਤ ਨੂੰ ਪੜੀ ਨੂੰ, ਉਹ ਦਸ ਸਾਲ ਮਾ ਨਾ ਗਲ ਗਏ ਬਾਲੇ। ਪਤਾ ਨਹੀਂ ਕਿਆ ਚੱਕਰ ਹੋਇਆ, ਜੇ ਖੇਤਾਂ ਖੂਤਾਂ ਕਰਕੇ ਪਾਣੀ ਪੂਣੀ ਲੱਗਦਾ ਰਹਾ, ਕਿਉਂਕਿ ਜੇ ਘਰਾਂ ਹੋਆ, ਕਿਉਂਕਿ ਥੋੜਾ ਬਹੁਤਾ ਟੁੱਬ ਟੁੱਕੂਆ ਵੀ ਤਾਂ ਆਸਮਾਨ ਲਗਾ ਵੀ ਤਾਂ ਚੂਆ ਵੀ ਤਾਂ ਉਹ, ਕਿਉਂਕਿ ਘਰਾਂ ਵਾਲੇ ਉਹ ਆ ਜਿਹੜੇ ਆਪਣੇ ਆਪਾਂ ਤੋਂ ਮੁਰੰਮਤ ਕਰੀ ਜਾਂ, ਪਰ ਕੋਠੇ ਮਾ ਇਤਨੀ ਕੌਣ ਮੁਰੰਮਤ ਕਰਾ ਦੇਖਭਾਲ, ਤਾਂ ਕਰਕੇ ਚੱਕਰ ਪੜ ਗਿਆ। ਮੈਂ ਚੱਲ ਕੋਈ ਨਹੀਂ, ਚੱਲਦਾ ਰਹਾ ਇੰਨੇ ਕੁ ਛੋਟੇ ਮੋਟੇ ਕੰਮ। ਬਾਕੀ ਥੋੜੀ ਥੋੜੀ ਬਰਸਾਤ ਆ ਰਹੀ, ਵੈਸੇ ਰਾਤ ਬਰਸਾਤ ਵਧੀਆ ਹੋ ਗਈ ਸੀ, ਇਹ ਤੋਂ ਊਂ ਚੱਲ ਰਹੀ ਆ ਟਿਮ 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 ਟਿਮ। ਇਹ ਇਹ ਉਹ ਬੰਦਾ ਦੇਖ ਲੈ ਬਹਾਨਾ ਮਾਰ ਕਾ।
ਮੈਂ ਮੁੜ ਵੀ ਆਉਂਗਾ ਜੇ ਤੇਰਾ ਜਦ ਵੀ ਕੱਦੂ ਹੋ ਗਿਆ ਨਾ, ਸੁਹਾਗਾ ਲੱਗਿਆ, ਮੈਨੂੰ ਫਿੱਟੇ ਮੂੰਹ ਕਹਿ ਦਈਏ ਫੁੱਦੂ ਬਣਾ ਰਿਹਾ ਭੈਣ ਚੋ ਕਰ ਰਿਹਾ।
ਯਾਰ ਚਾਹ ਦਲੀਆ ਘੇਰ ਕੇ ਆਇਆ ਮੈਂ ਸੰਗਾ, ਫਿਰ ਚਾਹ ਲੈਣੀ ਪਈਆਂ ਕੀ।
ਹੂੰ
ਤੈਨੂੰ ਪਤਾ ਪੰਦਰਾਂ ਬੰਦੇ ਲੱਗ ਰਹੇ ਖੇਤ।
ਕੰਮ ਉੜ ਰਿਹਾ ਬਾਈ ਯਾਰ, ਕੰਮ ਜਿਸ ਜ਼ਿਆਦਾ ਕੰਮ ਆ ਨਾ ਉਹ ਇਸ ਤਰ੍ਹਾਂ ਹੀ ਉਲਝ ਜਾ ਬਾਈ। ਕਦੀ ਕੁਛ ਲਿਆ, ਚਾਹ ਫੜਾ ਰਹੀ, ਉਹ ਫੜਾ, ਮੈਂ ਇਹਨੂੰ ਕਰਦਾ ਕਹਿ ਰਿਹਾ ਯਾਰ ਪਾਣੀ ਛੋੜ ਰਿਹਾ ਇੰਨੇ ਨਾ ਪਾਣੀ ਉੱਪਰ ਕੱਦੂ ਭਰ ਗਿਆ, Moter ਕੀ ਲਾਈਟ ਤਾਂ ਹੈ ਨਹੀਂ, ਉਸ ਮਾ ਤੇ ਕੱਢ ਰਿਹਾ ਪਾਣੀ, ਕਹਿ ਰਿਹਾ ਓਵਰ ਹੋ ਰਿਹਾ ਪਾਣੀ, ਬਹੁਤ ਛੋਟੀ ਸੀ। ਮੈਂ ਕਿਹਾ ਚੱਲ ਕੋਈ ਨਹੀਂ ਕਰ ਇੰਨਾ ਤਾਂ ਇਹ ਵੀ ਜ਼ਰੂਰੀ ਹੈ ਬਾਈ ਕੰਮ। ਕਿਆ ਕਰਾ ਰਿਹਾ ਜਦ ਭੂਆ ਉਹਦੇ ਬਰਸਾਤ ਚੱਜ ਗਿਆ ਭੈਣ ਚ ਕਿਣ ਮਿਣ ਕਰਦੀ।
तो रही है।
ਬਾਕੀ ਮਿੱਤਰੋ ਇੱਕ ਹੋਰ ਬੈਡ ਨਿਊਜ਼ ਆ ਬਾਈ ਅੰਬਾਲਾ ਜਾਣੇ ਵਾਲੇ ਵਾਸਤਾ ਵੀ ਕੱਲ ਨਾ ਪਾਣੀ ਆ ਗਿਆ ਬਾਈ ਘੱਗਰ ਮਾ, ਸਾਰੇ ਰਸਤੇ ਬੰਦ ਹੋ ਗਏ। ਹੈਂ, ਝੱਜੋਂ ਵਾਲਾ ਝੱਜੋਂ ਵਾਲਾ ਰਸਤਾ ਬੰਦ ਹੋ ਗਿਆ ਮਿੱਤਰੋ, ਡਡਿਆਣੇ ਵਾਲੇ ਦੋਨੋਂ ਰਸਤੇ ਨੇ ਬੰਦ ਹੋ ਗਏ। ਇੱਕ ਸੰਜਰਪੁਰ ਵਾਲਾ ਚੱਲ ਰਿਹਾ ਰਸਤਾ, ਉਹ ਸੰਜਰਪੁਰ ਵਾਲਾ ਵੀ ਤਾਂ ਚੱਲ ਰਿਹਾ ਜਦ ਤੱਕ ਮੀਂਹ ਨਹੀਂ ਹੈ ਬਾਈ, ਕਿਉਂਕਿ ਉਸ ਮਾ ਕੱਚੀ ਗੋਹਰ ਆ ਬਾਈ, ਉਹ ਬੰਦ ਹੋ ਗਿਆ।
ਮੋਟਰਸਾਈਕਲ ਵਾਲਾ ਚੱਲ ਰਿਹਾ ਹੁਣ।
ਚਲੋ ਊਂਟਸਰ ਸੰਜਰਪੁਰ ਵਾਲਾ ਹੀ ਬੰਦ ਸਮਝ, ਜਿਹੜਾ ਮੀਂਹ ਪੜ ਰਿਹਾ ਇਹ ਵਿਚਾਰਾ ਸਿਰਫ ਇੱਕ ਊਂਟਸਰ ਵਾਲਾ ਰਸਤਾ, ਇੱਕ ਮਨੋਲੀ ਔਰ ਇੱਕ ਲਹਿਲੀ ਮਨੋਲੀ ਵਾਲਾ ਮਿੱਤਰੋ ਰਸਤਾ, ਔਰ ਫਿਰ ਜਾ ਫਿਰ ਜੀਰਕਪੁਰ ਬਾਈ, ਹੈਨਾ।
ਹੂੰ ਹੂੰ ਹੁਣ ਭਾਵੇਂ ਨਹੀਂ ਜਾਣੇ, ਧਰਮ ਹੈ, ਭੀੜ ਬਹੁਤ ਆ ਬਾਈ।
ਹਾਂ ਹੁਣ ਉਹ ਭੀੜ ਬਹੁਤ ਆ, ਕਿਉਂਕਿ ਜਿਹੜਾ ਮਨੋਲੀ ਵਾਲਾ ਰਸਤਾ ਨਾ ਬਾਈ, ਲਹਿਲੀ ਵਾਲਾ, ਉੱਪਰ ਰੇਲ ਕੇ ਫਾਟਕ ਲੱਗ ਜਾ ਬਾਈ। ਉਹ ਬਾਈ ਉਹ ਨਹੀਂ ਪਤਾ ਰੇਲ ਪੰਦਰਾਂ ਮਿੰਟ, ਵੀਹ ਮਿੰਟ, ਪੱਚੀ ਮਿੰਟ, ਇੱਕ ਘੰਟਾ ਨਾ ਰੇਲ ਆਵਾ ਬਾਈ। ਪੰਦਰਾਂ ਮਿੰਟ ਪਹਿਲਾਂ ਤੋਂ ਲੱਗੋ ਜਹਾਜ਼ ਜਾਮ ਬਾਈ, ਪੰਦਰਾਂ ਮਿੰਟ ਮਾ ਕੁਛ ਟ੍ਰੈਫਿਕ ਜ਼ਿਆਦਾ ਹੋਣੇ ਕਰਕੇ ਉਹ ਮੰਨ ਕੇ ਚਲੋ ਡੇਢ ਘੰਟੇ ਜਾਮ ਪੱਕਾ ਹੈ ਨਾ, ਇੱਕ ਡੇਢ ਘੰਟਾ ਲੱਗ ਜਾ ਬਾਈ ਆਰਾਮ ਤੇ ਬਿਲਕੁਲ। ਬਾਕੀ ਬਰਸਾਤ ਹੋ ਰਹੀ ਹੈ ਇੱਧਰ ਜ਼ਿਆਦਾ ਹੋ ਰਹੀ ਹੈ, ਹਮਾਰੇ ਗਾਉਂ ਚੱਲ ਨਹੀਂ ਰਹੀ ਥੀ, ਉਹਨਾਂ ਵਾਈਪਰ ਚਲਾਣੇ ਪੜ ਰਹੇ ਆ। ਲਓ ਮਿੱਤਰੋ ਰਾਜਪੁਰਾ ਆ ਗਏ, ਹਮਾਰਾ ਫੇਵਰੇਟ।
इसकी तो है अपने भाई, इधरले पे देखा, इधर भी वही चीज है।
ਇੱਧਰ ਵੀ ਉਹੀ ਚੀਜ਼ ਆ,
कैलीगोट,
ਕੈਂਟਾ ਬਿੱਲਾ ਵਧੀਆ ਬੁੱਗੇ।
ये कैलीगोट भी ठीक है।
ਚੱਲ ਦੇਖ ਲੈ ਫਿਰ, ਮੈਂ ਟੀ-ਸ਼ਰਟਾਂ ਲੈਣੀ ਕੱਦੋਂ ਪਾਣੇ, ਠੀਕ ਆ, ਦੋ ਲੈ ਕੇ ਸੱਤ ਮਿਲ ਜਾਣੀ ਹੈ। ਲੋ ਰੁੱਗ ਮਾਰਾਂ ਆਪਾਂ ਹੈਂ ਇਕੱਠੀ ਹੋ, ਜੇ ਤੁਹਾਨੂੰ ਰੇਟ ਦੱਸ ਦਈਏ ਤਾਂ ਚੌਂਕ ਜਾਂਗੇ, ਦੱਸਦੇ ਨੀ ਯਾਰ, ਬੇਇੱਜ਼ਤੀ ਹੋ ਗਈ ਨਾ, ਅਗਲਾ ਕਹਦੇ ਯਾਰ ਇੰਨੇ ਕੀ ਟੀ-ਸ਼ਰਟ ਪਾਈ ਫਿਰ ਰਿਹਾ ਸਾਲਾ ਉਹੀ ਹੈ, ਉਹ ਬਣਿਆ ਫਿਰਾ ਚੌੜਾ ਹੋ ਰਿਹਾ ਹੈ। ਦੱਸ ਨਹੀਂ ਰਹੇ, ਘੱਟ ਗਈਆਂ ਤਾਂ ਨਹੀਂ ਦੱਸ ਰਹੇ, ਵੱਧ ਗਈ ਦੱਸ ਦਿੰਦੇ ਫਿਰ, ਕਿਉਂਕਿ ਚੌੜ ਆ ਜਾਂਦੀ ਮਾਰੇ ਮਾਂ ਸਾਲੇ ਇੰਨੇ ਕੀ ਤਾਂ ਟੀ-ਸ਼ਰਟਾਂ ਪਾਈ ਫਿਰਾਂ ਇਹ ਸਾਲੀ ਉਹ ਲੋ ਲੋ ਬਜਟ ਵਾਲੀ ਇਹ ਮਾਂ ਯਾਰ ਆਰਾਮ ਤੇ ਘਰਾਂ ਪਾ ਹੋ ਜਾ ਬਾਈ, ਕਿਉਂਕਿ ਮੈਂ ਜ਼ਿਆਦਾ ਨਾ ਘਰਾਂ ਹੀ ਪਾਉਂ, ਬਾਹਰ ਅੰਦਰ ਨਹੀਂ ਮੈਂ ਟੀ-ਸ਼ਰਟ ਟੂ ਸ਼ਰਟਾਂ ਪਾ ਕੇ ਜਾਂਦਾ, ਬਾਹਰ ਅੰਦਰ ਤਾਂ ਮੈਂ ਪੈਂਟ ਸ਼ਰਟ ਹੀ ਪਾ ਕੇ ਜਾਊਂਗਾ। ਮਾਂ ਯਾਰ ਚੱਲ ਵਧੀਆ ਕੰਮ ਚੱਲ ਜਾਏਗਾ। ਬਾਕੀ ਲੋਰਾਂ ਲੈਣੀ ਯਾਰ, ਲੋਰਾਂ ਇਨ ਪਰ ਮਿਲੀ ਨਹੀਂ, ਕਿਉਂਕਿ ਆਪਣੇ ਮਤਲਬ ਕਿ ਲੋਰਾਂ ਹੁੰਦੀ ਨਹੀਂ, ਪਰ ਟੈਟ ਟੈਟ ਹੋ। ਮੈਂ ਉਹ ਥੋੜੀ ਜਿਹੀ ਬੂਟ ਕੱਟ ਜੀ ਇੱਕ ਦਿਨ ਨਾ ਉਹੀ ਸਲਾਹ ਹੋ ਰਹੀ ਵੀ ਬੜੀ ਗੱਡੀ ਹੈ, ਇੱਕ ਛੋਟੀ ਗੱਡੀ ਲੈ। ਮੈਂ ਨਾ ਇਹ ਕਹਿ ਰਿਹਾ, ਮਹਾ ਉਹ ਲੈ ਲਿਆ ਯਾਰ, ਮਾ ਛੋਟੀ ਜਿਹੀ ਗੱਡੀ ਆ, ਗੱਲ ਵੀ ਵੀ ਗੱਡੀ ਆ, ਦੇਖੋ ਗੱਡੀ ਗਾਇਓ, ਪਰ ਜ਼ਿਆਦਾ ਇਹ ਛੋਟੀ ਨਹੀਂ ਹੈ ਬਾਈ। ਜਦ ਇਸ ਦਾ ਰੇਟ ਸੁਣਿਆ ਨਾ, ਮੈਂ ਦੁਬਾਰਾ ਮੂੰਹ ਵੀ ਨਹੀਂ ਕਰਿਆ ਇਸ ਕੰਨੀ। ਭੈਣ ਜੋ ਅੱਠ ਨੌ ਲੱਖ ਰੁਪਏ ਕੀ ਉਹ ਛੋਟੀ ਜਿਹੀ ਗੱਡੀ, ਅੱਠ ਲੱਖ ਨੌ ਲੱਖ ਰੁਪਏ ਦੀ ਮੈਂ ਸਵਿਫਟ ਆਵਾਂਗੀ ਵਧੀਆ, ਰਿਸ਼ਤੇਦਾਰੀ ਮੈਂ ਲੈ ਜਾਓ ਜਿਸ ਤਰ੍ਹਾਂ ਮਰਜ਼ੀ, ਚੌੜੇ ਟਾਇਰ ਪਾਏ ਹੋਵਾਂਗੇ, ਨਜ਼ਾਰਾ ਆਵਾਗਾ ਪੂਰਾ। ਕਿਉਂ ਬਈ? ਮੈਂ ਕਿਹਾ ਇਸ ਗੱਲ ਲੈ ਕੇ ਕਿਆ ਕਰਾਂਗੇ ਇਹਨੂੰ, ਨਾ ਕਹੀਂ ਲੈ ਜਾਣੇ ਜੋਗਾ। ਅਗਲਾ ਕਹਿੰਦਾ ਉਹ ਕਿਹੜੀ ਸੀ ਗੱਡੀ ਲੈ ਰਿਹਾ ਹੈ। ਮੈਂ ਕਹਿੰਦਾ ਇਸ ਵਾਰ ਕੋਈ ਅੱਠ ਲੱਖ ਰੁਪਏ ਲਾਗਾ ਫਾਇਦਾ। ਲੋ ਬਾਈ, ਨਾ ਰਹੀ ਚਾਦਰਾਂ ਵਾਲੀ ਮਾਰਕੀਟ ਨਾ ਉਰੇ, ਬਟ ਆਪਾਂ ਨੂੰ ਲੈਣੀ ਲੋਹੇ ਦੀ ਚਾਦਰਾਂ। ਦੇਖਣ ਗਿਆ, ਪੁੱਛਣ ਗਿਆ ਮਿਲਾਂਗੇ ਕਿ ਨਾ, ਕਿਆ ਹਿਸਾਬ ਕਿਤਾਬ ਆ, ਨਾ ਪੁੱਛਿਆ ਇਹਨਾਂ। ਲਓ ਮਿੱਤਰੋ, ਚਾਦਰਾਂ ਤਾਂ ਮਿਲ ਗਈ। ਇਨਕੀ ਬਾਈਆਂ ਕੀ ਦੁਕਾਨ ਤੇ ਉਹ ਪਰਾ ਆਫਿਸ ਆ ਇਨਕਾ, ਪਰਾ ਢੂੰਡ ਕਾ ਹੈ। ਹਾਂ, ਬਾਕੀ ਚਾਦਰਾਂ ਸਟੀ ਉਹ ਲੀਆਂ ਜਿਸ ਦੀ ਚਾਦਰ ਨਾ ਸਟੀਲ ਕੀ ਹੋਵਾਂ, ਜਿਹੜੀ ਚਿੱਟੀ ਚਾਦਰ ਬਾਈ, ਉਹ ਕਰ ਜੰਗ ਜੁੰਗ ਲੱਗਦੀ ਨਹੀਂ। ਮੈਂ ਮਾਂ ਠੀਕ ਆ ਬਾਈ। ਕਰ ਸੀਮਿੰਟ ਕੀ ਪਾ ਲੈ ਹੀਟ ਹੂਟ ਦੇ ਕਹਿ ਰਿਹਾ। ਮੈਂ ਕਿਹਾ ਕੋਈ ਵੀ ਰਹਿੰਦੇ ਨਹੀਂ ਕੋਠੇ 'ਤੇ ਕਿੰਨਾ ਕੁ ਚਿਰ ਬੈਠਣਾ, ਸੀਮਿੰਟ ਵਾਲੀ ਕਰੈਕ ਮਾਰਦੇ ਆ ਚਾਦਰਾਂ ਯਾਰ। ਮੈਂ ਕਿਹਾ ਰਹਿਣ ਦੇ ਦੋ, ਜਿਸ ਦੀ ਚਾਦਰ ਦੇ ਦੇ ਮਾਂ ਵਧੀਆ, ਆਪਣਾ ਜਿਸ ਤਰ੍ਹਾਂ ਮਰਜ਼ੀ ਵਰਤੀ ਜਾਓ ਆਪਣਾ ਨਜ਼ਾਰੇ ਤੇ। ਮੈਂ ਕਿਹਾ ਠੀਕ ਆ ਜੀ। ਕੱਲ੍ਹ ਨੂੰ ਫੇਰ ਲੋਹੇ ਮਾ ਵਿਕ ਜਾ ਜੇ ਕੋਈ ਖਰਾਬ ਹੋ ਜਾ ਬਾਈ, ਸੀਮਿੰਟ ਨੂੰ ਕੌਣ ਲੈ ਰਿਹਾ ਫਿਰ ਉਹਨੂੰ ਬਾਈ। ਕਸੀਆਂ ਲੈ ਲਈ ਗੱਬੂ ਨੇ ਦੋ, ਇਹ ਪਿੱਛੇ ਤੇ ਵੱਢਦੀ ਆ ਇਨਕੇ।
ਲੋੜ ਨਹੀਂ ਹੈ।
ਲੋੜ ਨਹੀਂ ਚੱਲ ਰੱਖ ਦੇ ਜੇ ਨਹੀਂ ਲੋੜ ਹੈ, ਕਦੀ ਫਸਾਗਾ ਯਾਰ ਇਹ ਉਹ।
ਬਿੰਡਾ ਸੁੱਕੇਗਾ ਨਾ ਜਿਸ ਤਰ੍ਹਾਂ ਚਲਾਏਗਾ, ਅੱਧੇ ਘੰਟੇ ਮੈਂ ਮੈਂ ਥੱਲੇ ਮਾਰ ਲਈ ਬਸ, ਅਸੀਂ ਤਾਂ ਕੱਟ ਦਾਂਗੇ।
ਹਾਂ ਹਾਂ
ਗਰਮੀ ਹੈ ਨਾ, ਗਰਮੀ ਮੈਂ ਬਿੰਡੇ ਸੁੱਕ ਜੇ। ਬਾਈ ਜੇ ਕਹੇਗਾ ਤਾਂ ਵੱਢ ਦਾਂਗੇ, ਵੈਸੇ ਲੋੜ ਨਹੀਂ।
ਠੀਕ ਹੈ, ਚੱਲ ਨਹੀਂ ਤਾਂ ਮਰਵਾ ਮਿਸਤਰੀ ਹੈ ਉਸਕੋ ਕਟਵਾ ਲੈਂਗੇ। ਸਬਜ਼ੀ ਮੰਡੀ ਮੈਂ ਵੀ ਜਾਣਨ ਲੱਗੇ ਨਾ ਆਪਾਂ ਨੂੰ ਸਬਜ਼ੀ ਮੰਡੀ ਨੂੰ ਵੀ ਬੰਦੇ ਆਉਣ ਲੱਗੇ ਨੇ।
ਟਰਾਲੀ ਜੇ ਉਹ ਪਰੇ ਨੂੰ ਬੈਠਾ ਜੀ, ਬਸ ਸਾਰਾ ਸਮਾਨ ਮਿਲ ਜਾਣਾ।
ਉਹ ਅੰਦਰੋਂ ਕਢਾ ਲੈਂਗੇ। ਚੱਲ ਫਿਰ ਹੈਂ ਅੰਦਰ ਹੀ ਲੈ ਚਲੇ ਭਈਆ ਜੀ, ਗਾੜੀ ਖੜਪੜੂ ਜਾਏਗਾ। ਇੱਕ ਤਾਂ ਨਾ ਗੰਦ ਬਹੁਤ ਪਾ ਕੇ ਰੱਖਾਂ ਯਾਰ, ਸੋਹਣਾ ਤਲਾ ਉਤਰਨੇ में ਦਿਲ ਕਰਦਾ। ਇਸ ਬਾਤ ਨੂੰ ਮਾੜਾ ਬਾਈ, ਸਾਫ ਸੁਥਰਾ ਹੈ ਨਾ। ਚਲ ਤੈਨੂੰ ਦੱਸਾਂ ਫਿਰ ਸ਼ੋਪਿੰਗ ਕਿਸ ਤਰ੍ਹਾਂ ਕਰਨੀ। ਆ ਜਾ ਬੁੱਗੇ, ਏਸੀਆਂ ਬੈਠਣੇ ਨੂੰ ਭੈਣ ਚੋਦਾ ਉਹੀ ਕੰਮ ਤਾਂ ਨਹੀਂ ਰਹਿ ਗਿਆ ਤੈਨੂੰ। ਮਾੜਾ ਹਾਲ ਹੈ ਯਾਰ ਇਨਕਾ ਤਾਂ ਬਹੁਤ। ਹੂੰ ਹੂੰ ਕਰ ਲਈ ਸ਼ੋਪਿੰਗ, ਕੈਂਟਾ ਵੀ ਲਾ, ਦੂਸਰੇ ਦੂਸਰੇ ਬ੍ਰਾਂਡ ਆ ਬਾਈ, ਕਿਉਂਕਿ ਲੋਰਾਂ ਨੂੰ ਮਿਲਦੀ ਨਹੀਂ ਯਾਰ, ਨਾ ਨਿੱਕਰਾਂ ਮਿਲਾਂ ਜਿਹੜੀ ਆਪਾਂ ਨੂੰ ਚਾਹੀਦੀ ਸੀ, ਤਾਂ ਉਹ ਹੁਣ ਪਤਾ ਲੈ ਲਈ ਬਾਈ।
ਹੋਰ।
ਦੂਸਰੇ ਆਪਣੇ ਜਿਹੜੇ ਦੁਕਾਨਾਂ ਹੋਵਾਂ ਲੋਕਲ ਪਰ ਦੇ ਵਧੀਆ ਮਿਲ ਗਿਆ। ਚੱਲ ਠੀਕ ਤੇ ਬਾਈ ਦਾ ਰੇਟ ਹੈ ਨਾ।
ਹੂੰ।
ਪੂਰੀ ਵੀ ਨਹੀਂ ਆ ਰਹੀ ਨਹੀਂ ਤਾਂ ਕੈਮਰੇ ਮਾ।
ਇੱਧਰ ਸਨੈਪਚੈਟ ਚੱਲ ਰਹੀ ਆ, ਸਟਰੀਕ ਦਾ ਪਾ ਲੈਣ ਦੇ। ਲਓ ਮਿੱਤਰੋ, ਖੇਤ ਆ ਗਏ ਬਾਈ। ਖੇਤ ਨਾ ਇੱਕ ਚਾਦਰ ਦਾ ਟੁਕੜਾ ਬੜਿਆ ਪੜਿਆ ਦਾ, ਜਹਾਂ ਆਪਣੀ ਸ਼ੈੱਡ ਆ ਨਾ ਬਾਈ, ਜਹਾਂ ਗੱਡੀਆਂ ਖੜਾਏ ਕਰਨ ਤੇ ਪਹਿਲਾਂ ਵਾਹਾਂ ਨੂੰ ਆਪਾਂ ਨੇ ਪੌੜੀਆਂ ਕੱਟੀ ਦੀ, ਵਾਹਾਂ ਤੇ ਕੱਟਿਆ ਹੋਇਆ ਟੁਕੜਾ ਦਾ। ਡੈਡੀ ਕਹ ਰਿਹਾ ਟੁਕੜਾ ਲੈ ਜਾ ਵੀ ਪਰਾ ਕੋਠੇ 'ਤੇ ਗਿਰਿਆ Moter ਵਾਲੇ ਪਾ ਵੀ, ਜਹਾਂ ਨੂੰ ਵੀ ਸਟਾਰਟਰ ਸਟੂਟਰ ਵੱਜ ਸਟਾਰਟਰ ਵਾਲੇ ਉੱਪਰ ਰੱਖਿਆ, ਕਿਉਂਕਿ ਬਰਸਾਤ ਦਾ ਮੌਸਮ ਦੇਖੋ, ਬਰਸਾਤ ਦਾ ਪੂਰਾ ਮੌਸਮ ਬਣਿਆ ਹੋਇਆ। ਪਰ ਲਾਈਟ ਆ ਵੀ ਰਹੀ, Moter ਚੱਲ ਰਹੀ ਆ। ਇੱਧਰ ਚਲਾ ਰੱਖੀ ਦੀ Moter. ਮੈਂ ਕਿਹਾ ਠੀਕ ਆ ਜੀ। ਉੱਪਰ ਗੇਰ ਦੇ ਕਹਿ ਰਿਹਾ, ਵੈਸੇ ਟਿੰਨ ਲਿਆਏ ਕਿਉਂਕਿ ਮਿਸਤਰੀ ਦਾ ਨਹੀਂ ਪਤਾ ਯਾਰ ਅੱਗਾ ਕਦ ਮਿਲਾਗਾ, ਤਾਂ ਕਰਕੇ ਔਖੀ ਆ। ਮੈਂ ਠੀਕ ਆ ਜੀ, ਲੈ ਆਵਾਂ। ਚਲੋ ਲਓ ਬਾਈ, ਇਹ ਸਾਰਾ ਕੰਮ ਤਮਾਮ ਹੋ ਗਿਆ। ਇਹ ਚਾਦਰ ਪਾ ਦੀ ਉੱਪਰ, ਪੂਰਾ ਸਟਾਰਟਰ ਆਪਣਾ ਭਿੱਜਣੇ ਭੁੱਜਣੇ ਤੇਰੇ ਪਾਚਾ ਵਿਚਾਰਾ। ਇੱਧਰ ਬੰਦੇ ਨੇ ਕੱਦੂ ਕਰ ਵੀ ਦਿਆ, ਲਾਣਦਾਰ ਕਰ ਸਿਰੇ ਉੱਚੇ ਕਰਦੀ, ਕਹਿ ਰਿਹਾ ਕਿਆ ਦਿਮਾਗੋਂ ਫਰਕ ਆ ਗਿਆ। ਉਹ ਦੇਖ ਦੁਬਾਰਾ ਜਾ ਰਿਹਾ ਮਾਰਨੀ, ਗਾਲਾਂ ਮਿਲੀ ਸਾਲੇ ਨੂੰ। ਜਲ ਜਾ ਕਰ ਡਰਾਈਵਰ ਤੋਂ, Heavy Driver ਕਾ ਨਹੀਂ ਹੋਵਾ। ਕੋਈ ਡੰਡਾ ਨਹੀਂ ਬਾਹਰ ਗਿਆ ਇਹਨੇ, ਨਹੀਂ ਮਾਰਿਆ ਪਤੰਦਰ, ਦੁਬਾਰਾ ਫੜਵਾ ਦਿਆ ਸੁਹਾਗਾ। ਲਓ ਮਿੱਤਰੋ, ਟਾਈਮ ਹੋ ਰਿਹਾ ਬਾਈ ਨੌ ਵੱਜ ਰਹੇ ਆ, Moter ਚੱਲ ਰਹੀ ਆ। ਅੱਜ ਪੰਜ ਵਜੇ ਆਈ ਦੀ ਲਾਈਟ, ਲਾਈਟ ਨੇ ਜਾਣਾ ਮਤਲਬ ਆ ਸ਼ਾਇਦ ਇੱਕ ਵਜੇ ਜਾ ਗਈ, ਅੱਠ ਘੰਟੇ ਲਾਈਟ ਚਲੀ। ਅਜੇ ਨਾ ਦਿਨੋਂ ਫਾਲਟ ਤਾਂ ਬਾਈ ਲਾਈਟ ਮਾ, ਉਹ ਕਹਿ ਰਿਹਾ ਅੱਜ ਰਾਤ ਨੂੰ ਚਲਾ ਗਈ। ਮੈਂ ਕਿਹਾ ਚੱਲ ਕੋਈ ਨਹੀਂ, ਰਾਤ ਨੂੰ ਚਲੀ ਜਾਗੀ। ਬਾਕੀ ਉਹ ਖੇਤ ਭਰ ਗਿਆ, ਚੱਪਲਾਂ ਉਰੀ ਕੱਢਣੀ ਯਾਰ ਗਾਰੇ ਮੋ ਧਸਨੇ ਤੇ। ਮੈਂ ਕਿਹਾ ਚੱਲ ਕੋਈ ਨਹੀਂ, ਉਹ ਕਹ ਰਿਹਾ ਯਾਰ ਅੱਜ ਰਾਤ ਨੂੰ ਚਲਾ ਗਈ। ਵੈਸੇ ਤਾਂ ਕਿਆ ਪਤਾ ਲਾਈਟ ਚੱਲਦੀ ਰਹਾ, ਕੋਈ ਪਤਾ ਨਹੀਂ ਹੈ। ਮੈਂ ਕਿਹਾ ਚੱਲ ਯਾਰ ਨੱਕਾ ਬਦਲਿਆ, ਇਸਕਾ ਖੇਤ ਕਾ ਨਾ ਇੱਧਰ ਤੋੜ ਦੇਂਗੇ ਨੱਕਾ। ਪਹਿਲਾਂ ਸਲਾਹ ਦੀ ਰਾਤ ਨੂੰ ਕੱਦੂ ਕਰਨੇ ਕੀ, ਮੈਂ ਸਵੇਰੇ ਭਈਏ ਆਵਾਂਗੇ। ਭਈਏ ਕਹ ਰਹੇ यार कल कल का दिन रुक जा, आज लगा नहीं कुछ जीरी कुछ बहुत पटना जिसके पास बैठे हैं भी, वो कह रहा था बंदा लाने ਨੂੰ। ਮੈਂ ਚੱਲ ਯਾਰ ਲਾ ਦੇ ਕੋਈ ਨਹੀਂ। ਮੈਂ ਕਿਹਾ ਕਾਲੀ ਆ। ਇਹ ਦੇਖੋ ਪਾਣੀ ਕਿਸ ਤਰ੍ਹਾਂ ਹੋ ਗਿਆ, ਪੂਰਾ ਡੱਕ ਦਿਆ। ਬਾਕੀ ਰਾਤ ਰੂਤ ਨੂੰ ਆਣੇ ਦਾ ਤਾਂ ਪਰਹੇਜ਼ ਹੀ ਕਰਾਂ, ਕਿਉਂਕਿ ਅੱਜ ਕੱਲ੍ਹ ਨਾ ਕੱਚੀ ਮੌਸਮ ਬਾਈ, ਕੱਚੀ ਮੌਸਮ ਆ, ਦਿਲ ਨਹੀਂ ਕਰਦਾ ਬਾਹਰ ਨਿਕਲਣੇ ਨੂੰ, ਕਿਉਂਕਿ ਤੁਹਾਨੂੰ ਪਤਾ ਹੀ ਆ ਕੱਚੀ ਮੌਸਮ ਆ, ਹੁਣ ਅੱਧੇ ਬੰਦਿਆਂ ਨੂੰ ਤਾਂ ਕੱਚੀ ਮੌਸਮ ਦਾ ਨਹੀਂ ਪਤਾ ਹੋਣਾ ਵੀ ਕੱਚੀ ਮੌਸਮ ਕਿਹੜੀ ਹੋਆ ਬਾਈ। ਅੱਜ ਕੱਲ੍ਹ ਬਾਈ ਸੱਪ ਸਵਿੰਡੇ ਦੇ ਸੌ ਡਰ ਲੱਗਾ, ਤਾਂ ਕਰਕੇ ਬਾਕੀ ਨੱਕਾ ਨਾ ਮਾਂਕਾ। ਬਾਕੀ ਮਿੱਤਰੋ, ਅੱਜ ਕੱਲ੍ਹ ਕੀ ਨਾ ਬਰਸਾਤ ਦਾ ਉਹ ਹਾਲ ਆ, ਦੇਖੋ ਨੱਕਾ ਜਿਹਾ ਲਾ ਰਿਹਾ ਤਾਂ ਤੜਾ ਸੁੱਕੀ ਮਿੱਟੀ ਬੜੀ ਬਿਲਕੁਲ, ਉੱਪਰ ਉੱਪਰ ਗਿੱਲਾ ਪੜਿਆ, ਨਹੀਂ ਲੱਗ ਰਿਹਾ ਵੀ ਪਤਾ ਨਹੀਂ ਕਿੰਨਾ ਕੁ ਮੀਂਹ ਪੜ ਗਿਆ, ਤਲਾ ਸੁੱਕੀ ਬੜੀ। ਬਾਕੀ ਅੱਜ ਗੌਰਵ ਕੇ ਤੇ ਲਾ ਗਏ ਭਈਏ ਜੀ ਦੀ, ਅੱਜੇ ਲਾ ਕੇ ਗਏ, ਮੈਨੂੰ ਲੱਗਾ ਤਾਜੀ ਲੱਗੀ ਹੋਈ ਹੈ ਬਿਲਕੁਲ। ਇਹ ਦੇਖੋ ਪੂਰਾ ਪਾਣੀ ਖੜਿਆ ਤਲਾ, ਔਰ ਤਲੇ ਤੇ ਪੱਟਾਂ ਸੁੱਕੀ ਮਿੱਟੀ ਨਿਕਲ ਰਹੀ, ਦੱਸ ਕਿਆ ਕਰਾਂ ਇਸਕਾ। ਬਾਕੀ ਨਾ ਮਿੱਤਰੋ, ਅੱਜ ਕੱਲ੍ਹ ਨਾ ਗੋਹਰ ਹੋ ਜਾ ਗਿੱਲਾ, ਕਿਉਂਕਿ ਆਪਣੇ ਖੇਤਾਂ ਗੋਹਰ ਜਾ ਬਾਈ, ਚਾਰ ਪੰਜ ਕਿੱਲਿਆਂ ਗੋਹਰ ਲਗਾ, ਤਾਂ ਗੋਹਰ ਮਾ ਜਾਂਦੀ ਐਕਟਿਵਾ ਜਾਂਦੀ ਨਹੀਂ ਹੈ। ਮੋਟਰਸਾਈਕਲ ਚਲੇ ਵੀ ਜਾ ਹਾਲੀ, ਐਕਟਿਵਾ ਤੁਹਾਨੂੰ ਪਤਾ ਵੀ ਕੈਸੀ ਚਲਾ ਕੈਸੀ ਨਹੀਂ। ਤਾਂ ਇੱਧਰ ਨੂੰ ਜਾਣਾ ਪੜਾ, ਇੱਧਰ ਖੁਸ਼ੀ ਕੀ ਮੋਟਰ ਖੜਾ ਕਾ ਨਾ ਪੂਰਾ ਦਾ ਨਿਊ ਦੋ ਕੁ ਕਿੱਲੇ ਪੜਾ ਉਹ ਸਾਹਮਣੇ ਮੋਟਰ ਦਿਖ ਰਹੀ ਦੇਖੋ। ਚਲ ਮੈਂ ਕਿਹਾ ਕੋਈ ਨਹੀਂ ਬਾਈ, ਸੈਰ ਹੋ ਜਾਏ ਸੀ ਬਹਾਨੇ। ਬਾਕੀ ਸਵੇਰ ਤੱਕ ਭਰ ਜਾਂਗੇ ਬਾਈ, ਅੱਠ ਨੌ ਵਜੇ ਤੱਕ ਦੋ ਕਿੱਲੇ ਕਰ ਦੇਣੇ ਚਾਹੀਦੇ ਮੋਟਰ ਨੂੰ। ਵੈਸੇ ਤਾਂ ਪੰਜ ਵਜੇ ਲਾਈਟ ਆਈ, ਜੇ ਇੱਕ ਵਜੇ ਤੱਕ ਚੱਲ ਗਈ ਤਾਂ ਦੋ ਕਿੱਲਿਆਂ ਦੇ ਲਵਾ ਲਾ ਦੇਗੀ, ਬਾਕੀ ਦੇਖੀ ਜਾ ਗਈ। ਅੱਜ ਕੱਲ੍ਹ ਲਾਈਟ ਚੱਲਦੀ ਵੀ ਰਾਤ, ਕਿਉਂਕਿ ਨਾ ਜਦ ਮੌਸਮ ਠੰਡਾ ਹੋਆ ਲਾਈਟ ਕੀ ਬਾਰੀ ਵੀ ਜ਼ਿਆਦਾ ਵਾ, ਫਿਰ ਲਾਈਟ ਦੱਬੀ ਰੱਖਾਂਗੇ, ਕਿਉਂਕਿ ਤਾਰਾਂ ਤੂਰਾਂ ਗਰਮ ਹੋਣੇ ਦਾ ਗ੍ਰਿਡ ਦਾ ਚੱਕਰ ਨਹੀਂ ਹੁੰਦਾ ਉਹਨੂੰ, ਫਿਰ ਤਾਂ ਚੱਲਦੀ ਹੀ ਰਹਾਗਾ। ਹਾਂ ਚੱਲਦਾ ਰਹਾ, ਕੋਈ ਦਿੱਕਤ ਨਹੀਂ ਆਪਾਂ ਨੂੰ ਵੀ।